ਦੇਖੋ, ਸਵਾਲ ਖਿਲਾਫ ਦਾ ਨਹੀਂ, ਸਵਾਲ ਹੱਕ ਦਾ ਨਹੀਂ ਹੈ, ਪਰ ਸਵਾਲ ਇਹੀ ਹੈ ਕਿ ਉਹ ਆਪਣੀ ਗੱਲ ਬਹੁਤ ਚੰਗੇ ਢੰਗ ਦੇ ਨਾਲ ਤੇ ਲੋਕ ਹਿੱਤ ਦੀ ਗੱਲ ਕਰਦੇ ਸੀ।
ਕਿੱਡਾ ਘਾਟਾ ਮੰਨਦੇ ਆ ਪਾਰਟੀ ਨੂੰ?
ਕਦੀ ਤੁਹਾਡੇ ਨਾਲ ਉਹਨਾਂ ਨੇ ਕੋਈ ਗੱਲ ਸਾਂਝੀ ਕੀਤੀ ਕਿ ਕੋਈ ਚਿੰਤਾ ਹੋਵੇ, ਕੋਈ ਪਰੇਸ਼ਾਨੀ ਹੋਵੇ ਕਿ ਅਜਿਹੇ ਤਰੀਕੇ ਦੇ ਨਾਲ ਜਿਹੜੀ ਹੈ ਗੋਲੀ ਚੱਲੀ, ਗੋਲੀ ਚਲਾਈ ਗਈ? ਇਹ ਹਜੇ ਸਾਰੀਆਂ ਚੀਜ਼ਾਂ ਸਾਹਮਣੇ ਆਣੀਆਂ ਬਾਕੀ ਨੇ, ਪਰ ਕਦੇ ਕਿਹਾ ਕਿ ਕੋਈ ਪਰੇਸ਼ਾਨੀ ਹੈ ਮੈਨੂੰ ਪਰਿਵਾਰਿਕ ਤੌਰ ਤੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ?
ਮੈਨੇ ਜ਼ਿੰਦਗੀ 'ਚ ਉਹਦੇ ਨਾਲੋਂ ਹਸਮੁਖ ਬੰਦਾ ਨਹੀਂ ਦੇਖਿਆ। ਹਰ ਸਮੇਂ ਹੱਸਦਾ ਰਹਿੰਦਾ ਸੀ, ਖੁਸ਼ੀ ਦੀ ਮਜ਼ਾਕ ਦੀਆਂ ਗੱਲਾਂ ਕਰਦਾ ਸੀ, ਚਿੰਤਾ ਤੋਂ ਕੋਸੋਂ ਦੂਰ ਸੀ ਉਹ। ਕਦੇ ਕਿਸੇ ਕਿਸਮ ਦੀ ਟੈਨਸ਼ਨ ਅਸੀਂ ਉੱਤੇ ਨਹੀਂ ਦੇਖੀ ਸੀ। ਬਾਕੀ ਜੋ ਤੁਸੀਂ ਕਹਿ ਰਹੇ ਹੋ ਘਾਟਾ, ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਪਾਰਟੀ
ਅਜਿਹੇ ਸਾਥੀ ਦਾ ਚਲੇ ਜਾਣਾ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਬਹੁਤ ਵੱਡਾ ਦੁੱਖ ਹੈ ਇਸ ਚੀਜ਼ ਦਾ ਜੋ ਅੱਜ ਇਹ ਹੋਈ ਹੈ, ਬਹੁਤ ਮਾੜੀ ਘਟਨਾ।
ਸਰ, ਅਮੂਮਨ ਤੌਰ ਤੇ ਜਿਸ ਵਕਤ ਗੁਰਪ੍ਰੀਤ ਗੋਗੀ ਜੀ ਦੀ ਗੱਲ ਕੀਤੀ ਜਾਂਦੀ ਹੈ, ਬਹੁਤ ਵਿਸ਼ਿਆਂ ਤੇ ਚਰਚਾ ਕਰਦੇ ਸੀਗੇ। ਤੁਹਾਡੀ ਆਖਰੀ ਮੁਲਾਕਾਤ ਕਦੋਂ ਹੋਈ ਸੀ? ਕੀ ਗੱਲਬਾਤ ਪੰਜਾਬ ਨੂੰ ਲੈ ਕੇ, ਲੁਧਿਆਣੇ ਨੂੰ ਲੈ ਕੇ ਉਹਨਾਂ ਨੇ ਕੀਤੀ ਸੀ?
ਦੇਖੋ, ਮੇਰੀ ਮੁਲਾਕਾਤ ਕਰੀਬ ਦਸ ਪੰਦਰਾਂ ਦਿਨ ਪਹਿਲਾਂ ਹੋਈ ਸੀ ਅਤੇ ਹਰ ਸਮੇਂ ਉਹ ਲੁਧਿਆਣੇ ਦੀ ਗੱਲ, ਪੰਜਾਬ ਦੀ ਗੱਲ, ਲੋਕਾਂ ਦੀ ਗੱਲ ਕਰਦੇ ਸੀ, ਚਿੰਤਤ ਥੇ ਲੋਕਾਂ ਬਾਰੇ। ਹਰ ਸਮੇਂ ਉਹਨਾਂ ਦਾ ਧਿਆਨ ਇਸ ਗੱਲ 'ਤੇ ਸੀ ਕਿ ਮੈਂ ਆਪਣੇ ਹਲਕੇ ਦਾ ਕੀ ਕਰਦਾ, ਪੰਜਾਬ ਦਾ ਕੀ ਭਲਾ ਕਰਦਾ। ਬਹੁਤ ਹੀ ਆਪਣੀ ਗੱਲ ਦਲੇਰੀ ਨਾਲ ਰੱਖਣ ਵਾਲੇ ਇਨਸਾਨ ਸੀ ਅਤੇ ਬੜੇ ਚਿੰਤਤ ਰਹਿੰਦੇ ਸੀ ਆਪਣੇ ਹਲਕੇ ਦੀ ਸੇਵਾ ਦੇ ਲਈ। ਸੋ ਹੀ ਸਾਡੀ ਲਾਸਟ ਮੁਲਾਕਾਤ ਸੀ।
ਤੇ ਲੱਗਦਾ ਕਿਸ ਤਰ੍ਹਾਂ ਬੇਬਾਕੀ ਨਾਲ ਗੱਲ ਕਰਦੇ ਸੀ, ਹਮੇਸ਼ਾ ਸਰਕਾਰ ਦੇ ਖਿਲਾਫ ਵੀ ਕਈ ਵਾਰ ਕਈ ਮੁੱਦੇ ਚੱਕਦੇ ਸੀ। ਇਹਦੇ ਬਾਰੇ ਕੀ ਸੋਚਦੇ ਵੀ ਇਹੋ ਜਿਹੇ?
ਦੇਖੋ, ਸਵਾਲ ਖਿਲਾਫ ਦਾ ਨਹੀਂ, ਸਵਾਲ ਹੱਕ ਦਾ ਨਹੀਂ ਹੈ, ਪਰ ਸਵਾਲ ਇਹੀ ਹੈ ਕਿ ਉਹ ਆਪਣੀ ਗੱਲ ਬਹੁਤ ਚੰਗੇ ਢੰਗ ਦੇ ਨਾਲ ਅਤੇ ਲੋਕ ਹਿੱਤ ਦੀ ਗੱਲ ਕਰਦੇ ਸੀ।
ਕਿੱਡਾ ਘਾਟਾ ਮੰਨਦੇ ਆ ਪਾਰਟੀ ਨੂੰ?
ਕਦੀ ਤੁਹਾਡੇ ਨਾਲ ਉਹਨਾਂ ਨੇ ਕੋਈ ਗੱਲ ਸਾਂਝੀ ਕੀਤੀ ਕਿ ਕੋਈ ਚਿੰਤਾ ਹੋਵੇ, ਕੋਈ ਪਰੇਸ਼ਾਨੀ ਹੋਵੇ ਕਿ ਅਜਿਹੇ ਤਰੀਕੇ ਦੇ ਨਾਲ ਜਿਹੜੀ ਹੈ ਗੋਲੀ ਚੱਲੀ, ਗੋਲੀ ਚਲਾਈ ਗਈ? ਇਹ ਹਜੇ ਸਾਰੀਆਂ ਚੀਜ਼ਾਂ ਸਾਹਮਣੇ ਆਣੀਆਂ ਬਾਕੀ ਨੇ, ਪਰ ਕਦੇ ਕਿਹਾ ਕਿ ਕੋਈ ਪਰੇਸ਼ਾਨੀ ਹੈ ਮੈਨੂੰ ਪਰਿਵਾਰਿਕ ਤੌਰ ਤੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ?
ਮੈਨੇ ਜ਼ਿੰਦਗੀ 'ਚ ਉਹਦੇ ਨਾਲੋਂ ਹੱਸਮੁਖ ਬੰਦਾ ਨਹੀਂ ਦੇਖਿਆ। ਹਰ ਸਮੇਂ ਹੱਸਦਾ ਰਹਿੰਦਾ ਸੀ, ਖੁਸ਼ੀ ਦੀ ਮਜ਼ਾਕ ਦੀਆਂ ਗੱਲਾਂ ਕਰਦਾ ਸੀ, ਚਿੰਤਾ ਤੋਂ ਕੋਸੋਂ ਦੂਰ ਸੀ ਉਹ। ਕਦੇ ਕਿਸੇ ਕਿਸਮ ਦੀ ਟੈਨਸ਼ਨ ਅਸੀਂ ਉੱਤੇ ਨਹੀਂ ਦੇਖੀ ਸੀ। ਬਾਕੀ ਜੋ ਤੁਸੀਂ ਕਹਿ ਰਹੇ ਹੋ ਘਾਟਾ, ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਪਾਰਟੀ
ਅਜਿਹੇ ਸਾਥੀ ਦਾ ਚਲੇ ਜਾਣਾ ਸਾਨੂੰ ਨਿੱਜੀ ਤੌਰ 'ਤੇ ਬਹੁਤ ਵੱਡਾ ਘਾਟਾ ਹੈ, ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਸੀ, ਜਿਹੜਾ ਕਦੇ ਵੀ ਪੂਰਾ ਨਾ ਹੋਣ ਵਾਲਾ ਘਾਟਾ ਹੈ।
ਠੀਕ ਹੈ, thank you.
ਬਿਲਕੁਲ, ਦੇਖੋ ਇਹ ਲਗਾਤਾਰ ਜਿਹੜੇ।
ਕੀ ਕਾਰਨ ਰਹੇ ਨੇ ਕਿ ਕਹਿੰਦੇ ਗੋਲੀ ਲੱਗੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ ਜੀ?
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਫਾਇਰ ਆਰਮ ਇੰਜਰੀ ਜਿਹੜੀ ਉਹਨਾਂ ਦੇ ਹੈਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ੍ਹ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, ਡੀਐਮਸੀ ਦੇ ਵਿੱਚ ਮੋਰਚਰੀ ਵਿੱਚ ਰਖਾਈ ਹੈ।
ਆ ਰਹੇ ਤੂੰ ਲੈ ਲਈ, ਮੇਰੇ ਤੋਂ ਲੈ ਲਈ।
ਕੱਲ੍ਹ ਨੂੰ ਇਹਨਾਂ ਦਾ ਪੋਸਟਮਾਰਟਮ।
ਸਰ ਸਰ ਲੱਗੀ ਕਿੱਥੇ ਗੋਲੀ ਲੱਗੀ?
ਕਿੰਨੇ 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 ਕੁ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦੀ ਵਾਰਦਾਤ ਹੈ, ਸਾਢੇ ਕੁ ਗਿਆਰਾਂ ਵਜੇ ਇੰਸੀਡੈਂਟ ਹੈ। ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ, ਜੋ ਹੈਡ ਤੇ ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ? ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ ਪੱਚੀ ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ ਪਿਸਟਲ ਹੈ ਉਹਨਾਂ ਦਾ ਜੀ?
ਕੀ ਕਰ ਕੀ ਰਹੇ ਸੀ?
ਉਹਨਾਂ ਦਾ ਆਪਣਾ ਪਿਸਟਲ ਹੈ,
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਯਾਰ?
ਹਾਂਜੀ।
ਲਾਇਸੈਂਸੀ ਪੱਚੀ ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ
ਥੱਲੇ ਥੱਲੇ।
ਹਾਂਜੀ।
ਤੇ ਜੋ ਫੈਮਿਲੀ ਦੇ ਤੇ ਸਾਰਿਆਂ ਨੂੰ ਦੱਸਣ ਦਾ ਵੀ ਐਕਸੀਡੈਂਟਲ ਫਾਇਰ ਹੋਇਆ। ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ ਤੁਹਾਨੂੰ
ਠੀਕ ਹੈ, ਠੀਕ ਹੈ ਸਰ। ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
Sir, right.
Exact ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ। ਤਾਂ ਉਹਨਾਂ ਦੇ ਹੈੱਡ ਦੇ
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫਾ ਸਾਫ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ fire.
so ਇਹ ਇਹ ਪੁਲਿਸ ਦੇ ਉੱਚ ਅਧਿਕਾਰੀ ਨੇ।
Thank you sir. ਇਹਦੇ ਸਾਹਮਣੇ ਚਾਰ ਵਾਰੀ ਉੱਪਰ ਚੱਕਿਆ।